ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਉਸ ਨਿੱਜੀ ਹਸਪਤਾਲ ਦੇ ਖੜੇ ਹਾਂ ਜਿੱਥੇ ਪਿਛਲੇ ਸਮੇਂ ਤੋਂ ਮਾਤਾ ਚਰਨ ਕੌਰ ਦਾਖਲ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੇ ਸਮੇਂ ਵਿੱਚ ਸਿੱਧੂ ਮੂਸੇਵਾਲੇ ਦੀ ਘਟਨਾ ਵਾਪਰੀ ਸੀ, ਜਿਸ ਨੂੰ ਲੈ ਕੇ ਪੂਰੀ ਦੁਨੀਆ ਭਰ ਵਿੱਚ ਜਿਹੜੇ ਚਾਹਣ ਵਾਲੇ ਸੀ ਉਹਨਾਂ ਵਿੱਚ ਇੱਕ ਤਰ੍ਹਾਂ ਦਾ ਮਾਤਮ ਛਾ ਗਿਆ ਸੀ ਤੇ ਉਸ ਨੂੰ ਲੈ ਕੇ ਕਾਫੀ ਤਰ੍ਹਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਸਨ। ਹਾਲਾਂਕਿ ਪਿਛਲੇ ਸਮੇਂ ਤੋਂ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਸਨ। ਗੋਦ ਲੈਣ ਦੀ ਵੀ ਗੱਲ ਕੀਤੀ ਸੀ ਵੀ ਇਹ ਜਿਹੜਾ ਬੱਚਾ ਗੋਦ ਲੈ ਸਕਦੇ ਸਨ, ਪਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਮਾਤਾ ਚਰਨ ਕੌਰ ਉਹ ਨਿੱਜੀ ਹਸਪਤਾਲ 'ਚ ਦਾਖਲ ਸੀ ਤੇ ਹੁਣ ਜਿਹੜਾ ਉਹਨਾਂ ਦੀ ਕੁੱਖੋਂ ਇੱਕ ਬੱਚੇ ਨੇ ਜਨਮ ਲਿਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਜਿਹੜਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਉਹ ਵਾਪਸ ਆ ਗਏ ਨੇ ਤੇ ਲੋਕਾਂ ਵਿੱਚ ਦੁਨੀਆ ਭਰ ਵਿੱਚ ਚਾਹਣ ਵਾਲਿਆਂ 'ਚ ਖੁਸ਼ੀ ਦੀ ਲਹਿਰ ਆ, ਜਿਸ ਨੂੰ ਲੈ ਕੇ ਜੇਆਰ ਸਿੰਘ ਰਾਜਾ ਵੜਿੰਗ ਵੀ ਨਿੱਜੀ ਹਸਪਤਾਲ ਵਿੱਚ ਪਹੁੰਚੇ ਸੀ, ਉਹਨਾਂ ਵੱਲੋਂ ਵੀ ਵਧਾਈ ਦਿੱਤੀ ਗਈ ਸੀ ਤੇ ਉੱਘੇ ਗਾਇਕ ਪੰਜਾਬੀ ਦੇ ਲੋਕ ਗਾਇਕ ਗੁਰਦਾਸ ਮਾਨ ਵੀ ਪਹੁੰਚੇ ਸਨ, ਉਹਨਾਂ ਵੱਲੋਂ ਵੀ ਜਿਹੜੀ ਵਧਾਈ ਦਿੱਤੀ ਗਈ ਸੀ ਤੇ ਖੁਸ਼ੀ ਜ਼ਾਹਿਰ ਕੀਤੀ ਗਈ ਸੀ। ਪਰ ਇੱਕ ਹੋਰ ਖਬਰ ਸੀ ਜਿਹੜੀ ਸੋਸ਼ਲ ਮੀਡੀਆ ਤੇ ਫੈਲਾਈ ਗਈ ਕਿ ਮਾਤਾ ਚਰਨ ਕੌਰ ਦੀ ਮੌਤ ਹੋ ਗਈ ਹੈ, ਜਿਸ ਨੂੰ ਲੈ ਕੇ ਸ਼ੁਭਦੀਪ ਦੇ ਪਿਤਾ ਬਲਕੌਰ ਸਿੰਘ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਇਹ ਗਲਤ ਗੱਲ ਆ, ਇਸ ਤਰ੍ਹਾਂ ਦੀ ਜਿਹੜੀ ਖਬਰ ਨਹੀਂ ਫੈਲਾਉਣੀ ਚਾਹੀਦੀ ਸੀ, ਇਹ ਗਲਤ ਖਬਰ ਆ। ਉਹਨਾਂ ਨੇ ਕਿਹਾ ਕਿ ਜਿਹੜੀ ਮਾਤਾ ਚਰਨ ਕੌਰ ਦੀ ਜੇ ਗੱਲ ਕੀਤੀ ਜਾਵੇ, ਬੱਚੇ ਦੇ ਆਉਣ ਨਾਲ ਉਹਨਾਂ ਦੀ ਬੇਸ਼ੱਕ ਕਮਜ਼ੋਰੀ ਜ਼ਰੂਰ ਹੋਈ ਆ, ਪਰ ਜਿਹੜੀ ਇਹ ਖਬਰ ਝੂਠੀ ਆ, ਪਰ ਉਹ ਦੋਨੋਂ ਹੀ ਤੰਦਰੁਸਤ ਨੇ, ਜਿਸ ਨੂੰ ਲੈ ਕੇ ਜਿਹੜੀ ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਜਿਹੜੇ ਕੁਝ ਜਾਂ ਗਲਤ ਖਬਰਾਂ ਫੈਲਾਉਂਦੇ ਨੇ ਨਹੀਂ ਫੈਲਾਉਣੀਆਂ ਚਾਹੀਦੀਆਂ। ਤੇ ਅਸੀਂ ਉਸ ਨਿੱਜੀ ਹਸਪਤਾਲ ਦੇ ਸਾਹਮਣੇ ਖੜੇ ਆ ਜਿੱਥੇ ਮਾਤਾ ਚਰਨ ਕੌਰ ਪਿਛਲੇ ਲੰਬੇ ਸਮੇਂ ਤੋਂ ਦਾਖਲ ਸੀ ਤੇ ਹੁਣ ਉਹ ਦੋਨੋਂ ਹੀ, ਜੇ ਆਪਾਂ ਬੱਚੇ ਦੀ ਗੱਲ ਕਰੀਏ ਤੇ ਮਾਤਾ ਚਰਨ ਕੌਰ, ਦੋਨੋਂ ਹੀ ਤੰਦਰੁਸਤ ਨੇ। ਬਲਕੌਰ ਸਿੰਘ ਜਿਹੜੇ ਸ਼ੁਭਦੀਪ ਸਿੰਘ ਮੂਸੇਵਾਲਾ ਜੋ ਗਾਇਕ ਸੀ, ਜੋ ਪਿਛਲੀ ਸਮੇਂ ਘਟਨਾ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਆਪਾਂ ਕਹਿ ਦਈਏ, ਤੇ ਕੀ ਕਹਿੰਦੇ ਨੇ ਇਸ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੀ ਅੱਜ ਮਾਤਾ ਜੀ ਦੇ ਕਿਸ ਤਰ੍ਹਾਂ ਠੀਕ ਨੇ ਜਾਂ ਬੱਚਾ ਕਿਵੇਂ ਠੀਕ ਹੈ ਜੀ ਸਭ?
ਕਹਿਣਾ ਤਾਂ ਬੇਟਾ ਸਭ ਤੋਂ ਪਹਿਲਾਂ ਤਾਂ ਬਸ ਪਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਹਾਂ, ਹਨਾ। ਕਰੋੜਾਂ ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵਾਹਿਗੁਰੂ ਨੇ ਜ਼ਖਮਾਂ ਤੇ ਇੱਕ ਆਪਾਂ ਕਹਿ ਸਕਦੇ ਹਾਂ ਮੱਲ੍ਹਮ ਲਾਈ ਹੈ, ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ, ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ। ਤੇ ਬਿਨਾਂ ਔਲਾਦ ਤੋਂ ਥੋੜ੍ਹਾ ਜਿਹਾ ਇੰਨੇ ਵੱਡੇ ਇੰਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ, ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ, ਪਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ, ਹੈ ਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਵਾਮ ਦਾ ਵਿਸ਼ਵ ਭਰ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੰਨੀ ਗੁਰੂ ਘਰਾਂ 'ਚ ਜਾ ਜਾ ਕੇ ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ, ਸ਼ੁਭਦੀਪ ਸਿੱਧੂ ਦੇ ਦੁਬਾਰਾ ਆਉਣ ਦੀਆਂ ਮੰਨਤਾਂ ਮੰਨੀਆਂ ਸਾਰਿਆਂ ਨੇ, ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ੍ਹ ਆਪਾਂ ਨੂੰ ਬਹੁਤ ਵੱਡੀ ਦਾਤ ਦਿੱਤੀ ਹੈ। ਸਾਰੇ ਸੰਸਾਰ ਦੇ ਵਾਸੀਆਂ ਦਾ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ।
ਹਾਲਾਤ ਠੀਕ ਨੇ ਮਾਤਾ ਜੀ ਦੇ ਬੱਚੇ ਦੇ? ਬੱਚਾ ਕਿਵੇਂ, ਠੀਕ ਹੈ? ਸਾਰੇ ਤੰਦਰੁਸਤ ਨੇ?
ਹਾਂ, ਬਿਲਕੁਲ ਠੀਕ ਨੇ। ਆਪਰੇਟ ਹੋਇਆ ਕਰਕੇ ਥੋੜਾ 2-4 ਦਿਨ ਰਿਕਵਰ ਹੋਣ 'ਚ ਤਾਂ ਲੱਗ ਹੀ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਹੈ, ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਵਾਹਿਗੁਰੂ ਕੇ ਮਿਹਰ ਕਰੇ ਅਗਲੇ।
ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ, ਕਿਵੇਂ ਦੇਖਦੇ ਹੋ? ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ, ਖੁਸ਼ੀ ਮਨਾ ਰਹੇ ਸੀਗੇ ਦੀਵਾਲੀ।
ਬੇਟਾ ਵੈਸੇ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਿਵਾਉਣ ਤੋਂ ਇਲਾਵਾ, ਹਨਾ, ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ, ਹਨਾ, ਵੀ ਆਪਾਂ ਇੰਨਾ ਜ਼ਿਆਦਾ, ਪਰੰਤੂ ਫਿਰ ਵੀ ਲੋਕਾਂ ਦੀ ਐਕਸਾਈਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ, ਹਨਾ। ਮੈਨੂੰ ਇਹ ਸੀ ਵੀ ਜਿੰਨਾ ਆਪਾਂ ਡਿਸਪਲਿਨ 'ਚ ਰਹਿ ਕੇ ਜਿੰਨਾ ਘੱਟ ਤੋਂ ਘੱਟ, ਹਨਾ, ਵੀ ਆਪਾਂ ਖੁਸ਼ੀ ਮਨਾਵਾਂਗੇ, ਪਰੰਤੂ ਥੋੜਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ, ਮੈਂ ਥੋੜਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹੁੰਦਾ ਹਾਂ।
ਜੀ ਜੀ ਅਫਵਾਹਾਂ ਬਹੁਤ ਹੁੰਦੀਆਂ।
ਫਿਰ ਵੀ ਲੋਕਾਂ ਦੀ ਕਿੰਨਾ ਗਿੱਧਾ ਭੰਗੜਾ, ਹਨਾ, ਉਹਨਾਂ ਨੇ ਮਤਲਬ ਜੇ ਮੈਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ, ਹਰੇਕ ਦਾ ਆਪੋ ਆਪਣਾ ਮਨ ਹੁੰਦਾ ਹੈ, ਤਾਂ ਉਹਨਾਂ ਨੇ ਕੀਤੀ, ਵਧੀਆ ਲੱਗਿਆ ਸਾਰਿਆਂ ਨੇ। ਜਿਵੇਂ
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅਫਵਾਹਾਂ ਤੋਂ ਬਚਣ ਵਾਸਤੇ, ਜਿਹੜੇ ਲੋਕ ਸੋਸ਼ਲ ਮੀਡੀਆ 'ਚ ਅਫਵਾਹਾਂ ਫੈਲਾਉਂਦੇ ਨੇ?
ਮੈਂ ਦੇਖੋ, ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਕਹਿ ਸਕਦਾ ਕਿਉਂਕਿ ਪੱਤਰਕਾਰ ਦਾ ਕਾਫੀ ਦਾਇਰਾ ਹੁੰਦਾ, ਨੌਲੇਜ ਹੁੰਦੀ ਹੈ, ਉਹ ਕਦੇ ਇੰਨਾ ਨੀਵਾਂ ਨਹੀਂ ਡਿੱਗਦਾ ਕਦੇ ਵੀ। ਪਰੰਤੂ ਜਿਵੇਂ ਸੋਸ਼ਲ ਮੀਡੀਆ 'ਤੇ ਖਬਰਾਂ ਲਾਈਆਂ ਨਾ, ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦੇਹਾਂਤ ਹੋ ਗਿਆ। ਮਤਲਬ ਤੁਸੀਂ ਖਬਰ ਦਾ ਟਾਈਟਲ ਤਾਂ ਇੱਦਾਂ ਦਾ ਦਿਓ ਨਾ ਜਿਹਤੋਂ ਜ਼ਿੰਦਗੀ ਦੀ ਆਸ ਬਣੇ। ਤੁਸੀਂ ਮਤਲਬ ਇੰਨੀ ਡਿਮੋਰਲ, ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ, ਕਿੰਨੇ ਲੋਕ ਪਿਆਰ ਕਰਦੇ ਨੇ ਸ਼ੁਭਦੀਪ ਨੂੰ, ਹਨਾ। ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫੈਲਾਓਗੇ, ਜਦ ਕਿ ਹੈ ਨਹੀਂ ਨਾ, ਜੇ ਢਿੱਲੀ ਮੱਸੀ ਵੀ ਹੋਵੇ ਆਪਾਂ ਫਿਰ ਵੀ ਕਹਿ ਦਿੰਦਾ।
ਕੁਝ ਚੈਨਲ ਵਾਲੇ ਦੁਬਾਰੇ ਰਿਪੀਟ ਕਰ ਰਹੇ ਨੇ ਜੀ ਉਸ ਚੀਜ਼ ਨੂੰ।
ਮਤਲਬ ਇੱਦਾਂ ਦੀਆਂ ਖਬਰਾਂ ਫੈਲਾਈਆਂ ਜਾਂ ਨਾਲ ਸਾਡੇ CM ਦੀ ਫੋਟੋ ਲਾ ਕੇ ਮਾਤਾ ਜਾਏਗੀ ਜੇਲ੍ਹ, ਭਾਈ ਕਿਉਂ, ਕੀ ਕਰਤਾ ਉਹਨੇ? ਮਤਲਬ ਇੱਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ। ਮਤਲਬ ਆਪਾਂ ਚੌਥੇ ਥੰਮ੍ਹ ਵਜੋਂ ਜਾਣੇ ਜਾਂਦੇ ਹਾਂ, ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ, ਨਾ ਕਿ ਉੱਥੇ ਆਪਾਂ ਅਫਵਾਹਾਂ ਫੈਲਾ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰੀਏ।
ਛੁੱਟੀ ਕਦੋਂ ਤੱਕ ਮਿਲੂਗੀ ਆ ਸਕਦੀ? ਛੁੱਟੀ ਕਦੋਂ ਤੱਕ ਮਿਲ ਸਕਦੀ? ਛੁੱਟੀ ਮਾਤਾ ਜੀ ਨੂੰ ਕਦੋਂ ਤੱਕ ਮਿਲ ਸਕਦੀ ਹੈ?
ਛੁੱਟੀ ਬੇਟਾ ਮੇਬੀ 4-5 ਦਿਨ ਤਾਂ ਲੱਗ ਹੀ ਜਾਣ।